ਲਾਈਫ ਦੀਆਂ ਬੇਸਿਕ ਮਨੁੱਖ ਦੀਆਂ ਗੁਣ, ਨੀਡਸ ਕਹਿ ਲਓ, ਉਹਦੇ ਅੰਦਰ ਵਿਸ਼ਵਾਸ ਹੋਣਾ, ਆਤਮ ਵਿਸ਼ਵਾਸ, ਭਰੋਸਾ, ਕੌਨਫੀਡੈਂਸ, ਇਹ ਬੰਦੇ ਦੇ, ਹਰ ਇੱਕ ਇਨਸਾਨ ਦੀ ਨੀਡ ਹੈ। ਤੇ ਜੇ ਜ਼ਿੰਦਗੀ ਵਿੱਚ ਕੋਈ ਬੱਚਾ, ਕੋਈ ਨੌਜਵਾਨ ਸਫਲਤਾ ਦੀਆਂ ਬੁਲੰਦੀਆਂ ਤੇ ਜਾਣਾ ਚਾਹੁੰਦਾ ਏ, ਉਹਨੂੰ ਇਹ ਚੀਜ਼ਾਂ ਕਮਾਉਣੀਆਂ ਪੈਂਦੀਆਂ ਨੇ। ਤੇ ਕਈ ਇਨਸਾਨ, ਕਈ ਬੱਚੇ, ਨੌਜਵਾਨ ਆਪਣੇ ਸ਼ਰਮੀਲੇ ਸੰਗ ਦੇ ਸੁਭਾਅ ਕਰਕੇ ਕਿਸੇ ਵਿਆਹ ਦੇ ਪ੍ਰੋਗਰਾਮ ਵਿੱਚ ਚਲੇ ਜਾਣ ਨਾ ਜੀ, ਉੱਥੇ ਵੀ ਘਰ ਆ ਕੇ ਕਹਿ ਦਿੰਦੇ ਨੇ, ਮੈਨੂੰ ਤੇ ਸੰਗ ਲੱਗੀ, ਮੈਂ ਨਹੀਂ ਇੰਨੇ ਇਨਸਾਨਾਂ 'ਚ ਪਲੇਟ ਚੁੱਕ ਸਕਦਾ ਤੇ ਖਾ ਸਕਦਾ, ਭੁੱਖੇ ਹੀ ਮੁੜ ਆਉਂਦੇ ਨੇ। ਇਹ ਸੱਚ, ਆਪ ਸੱਚ ਜਾਣਿਓ, ਸੰਗ ਵਾਲਾ ਸੁਭਾਅ ਤੁਹਾਨੂੰ ਕਿਤੋਂ ਭੁੱਖੇ ਵੀ ਵਾਪਸ ਲਿਆ ਸਕਦਾ ਏ, ਪਰ ਜੇ ਤੁਸੀਂ ਸੰਗ ਵਾਲਾ ਸੁਭਾਅ ਹੀ ਰੱਖਿਆ ਤਾਂ ਜ਼ਿੰਦਗੀ ਦੀਆਂ ਵੱਡੀਆਂ ਬੁਲੰਦੀਆਂ ਨਹੀਂ ਛੂਹ ਸਕਦੇ। ਫਿਰ ਨੌਜਵਾਨ ਕਹਿ ਕੀ ਦਿੰਦਾ ਏ, ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਸੀ, ਮੇਰੀ ਕਿਸਮਤ ਇਦਾਂ ਦੀ ਏ, ਮੇਰੇ ਭਾਗ ਇਦਾਂ ਦੇ ਨੇ, ਮੇਰੇ ਲੇਖ ਇਦਾਂ ਦੇ ਨੇ, ਤਾਂ ਕਰਕੇ ਮੈਂ ਇੱਥੇ ਹੀ ਆ। ਪਰ ਨਹੀਂ ਭਲਿਆ, ਕਿੰਨੇ ਓਪਰਚੁਨਿਟੀਜ਼, ਕਿੰਨੇ ਕੰਮ ਤੇਰੇ ਸਾਹਮਣੇ ਆਏ, ਕਿੰਨੀਆਂ ਗੁਰੂ ਪਾਤਸ਼ਾਹ ਨੇ ਤੈਨੂੰ ਕਿਰਤ ਦੇ ਰਾਹ ਬਖਸ਼ੇ। ਧਿਆਨ ਮਾਰ ਕੇ ਵੇਖ, ਤੇਰੇ ਸੰਗ ਵਾਲੇ ਸੁਭਾਅ ਕਰਕੇ ਤੂੰ ਕਿੰਨਾ ਕੁਝ ਛੱਡਿਆ ਏ।